ਮੇਰਾ ਨਾਮ ਹੈ ਜੀ ਵਿਜੇਂਦਰ ਕੁਮਾਰ ਫਾਇਰ ਅਫਸਰ ਦਿਵਾਲੀ ਫਾਇਰ ਸਟੇਸ਼ਨ ਤੋਂ ਅਸੀਂ ਆਪਣਾ ਫਾਇਰ ਟੈਂਡਰ ਲਿਆਂਦਾ ਸਾਨੂੰ 11:50 ਤੇ ਤਲਾਹ ਮਿਲੀ ਸੀ ਮਟਾਲਾ ਰੋਡ ਮੁਸਤਫਾ ਆਵਾਜ਼ ਬਿਜਲੀ ਦਾ ਟਰਾਂਸਫਾਰਮਰ ਅੱਗ ਲੱਗੀ ਆ ਤੇ ਫੌਰਨ ਹੀ ਆਪਣਾ ਫਾਇਰ ਟੈਂਡਰ ਕੱਢਿਆ ਸਾਡੇ ਆਉਣ ਤੋਂ ਪਹਿਲਾਂ ਆਉਣ ਵਾਲਾ ਫਾਇਰ ਸਟੇਸ਼ਨ ਅੱਗ ਬੁਝਾ ਰਿਹਾ ਸੀ ਜੀ ਉਹ ਪਾਣੀ ਖਤਮ ਹੋਣ ਤੇ ਉਹ ਚਲੇ ਗਿਆ ਤੇ ਮੁੜ ਕੇ ਅਸੀਂ ਉਸੇ ਪੈਪਾ ਦੇ ਕੰਮ ਕਰਨਾ ਸ਼ੁਰੂ ਕਰਤਾ ਜੀ ਅੱਗ ਨੂੰ ਅਸੀਂ ਹੁਣ ਪੂਰਾ ਕੰਟਰੋਲ ਪੁਝਾਤਾ ਤੇ ਤੁਸੀਂ ਦੇਖ ਸਕਦੇ ਹੋ ਹੁਣ ਅੱਗ ਵੀ ਚੁੱਕੀ ਆ ਅਗਰ ਉਹ ਜਿਆਦਾ ਵੱਸ ਸਕਦੀ ਕਿਉਂਕਿ ਇੱਥੇ 2 ਘੰਟਾ ਦਾ ਪਿਆ ਸੀ ਤੇਲ ਜੇ ਉਹਨੂੰ ਲੱਗ ਜਾਂਦੀ ਤਾਂ ਫਿਰ ਬੜੀ ਮੁਸ਼ਕਲ ਹੋ ਜਾਂਦੀ ਜਿੱਕ ਸਾਡੇ ਬਰੋਧ ਦੇ ਉੱਪਰ ਅੱਗ ਲੱਗੀ ਆ ਬਹੁਤ ਵੱਡੀ ਗਿਣਤੀ ਚ ਟ੍ਰਾਂਸਫਾਰਮਰ ਦੇ ਜਿਹੜੇ ਇੱਥੇ ਪਏ ਸੀ ਤੇ ਡੀਜ਼ਲ ਵੀ ਸੀ ਇਹਨਾਂ ਦੇ ਵਿੱਚ ਭੰਨੀਆਂ ਹੋ ਗਈ ਕਿੰਨੀ ਮੁਸ਼ਕਲ ਆਈ ਆ ਲੇਕਿਨ ਅਸੀਂ ਅੱਗੇ ਤੋਂ ਪਤਾ ਨਹੀਂ ਨਾ ਦਿੱਤੀ ਆਪਣੀ ਫੋਮ ਪਾ ਕੇ ਨਾ ਫੋਮ ਨਾਲ ਅਸੀਂ ਅੱਗ ਨੂੰ ਪੂਰੀ ਤਰ੍ਹਾਂ ਬੁਝਾ ਦਿੱਤਾ ਜੀ ਆਲੇ ਵਿੱਚ ਫੋਮ ਪਾ ਕੇ ਕੈਮੀਕਲ ਨਾਲ ਬੁਝਾ ਸਾਡਾ ਪੂਰੀ ਜਦੋਂ ਜਦੋਂ ਨਹੀਂ ਅੱਗ ਨੂੰ ਬਿਲਕੁਲ ਕੰਪਲੀਟਲੀ ਬੁਝਾ ਦਿੱਤਾ ਤੋਲੇ ਜਿਹੜੇ ਆਪਣੇ ਹੈਗੇ ਨੇ ਮੁਲਾਜ਼ਮ ਜਿਹੜੇ ਉਹਨੇ ਸਲਿੰਗ ਕਰਾਤੀ ਜੀ ਉਹਨਾਂ ਦਾ ਕੰਟਰੋਲ ਆ ਅੱਗ ਤੇ ਆ ਕੋਈ ਕਾਰਨ ਪਤਾ ਲੱਗਾ ਕਿਉਂ ਕਾਰਨ ਤੇ ਇਹਨਾਂ ਦੇ ਮੁਤਾਬਕ ਤੇ ਕਹਿੰਦੇ ਆ ਵੀ ਸ਼ਾਰਟ ਸਰਕਟ ਹੋਇਆ ਬਾਕੀ ਇਹ ਬੂਤੀ ਬਾਟੀ ਸੁੱਕੀ ਸਕੀ ਹੈਗੀ ਆ ਉਹਦੇ ਨਾਲ ਫਿਰ ਅੱਗ ਭੜਕ ਜਾਂਦੀ ਆ ਬਾਕੀ ਸ਼ਾਰਟ ਸਰਕਟ ਹੀ ਹੋਇਆ ਨਾ ਕਿੱਡਾ ਕੋ ਵੱਡਾ ਨੁਕਸਾਨ ਹੋ ਸਕਦਾ ਸੀ ਦੇਖੋ ਜੀ ਜੇ ਤੇਲ ਨੂੰ ਅੱਗ ਪੈ ਜਾਂਦੀ ਫਿਰ ਤੇ ਕੁਝ ਨਹੀਂ ਕਿਹਾ ਜਾ ਸਕਦਾ ਬਹੁਤ ਜ਼ਿਆਦਾ ਸੀ ਫਿਰ ਤੋਂ ਜੀ ਕੰਟਰੋਲ ਕਰਨਾ ਬਾਕੀ ਸਭ ਗੁਰੂ ਮਹਾਰਾਜ ਦੀ ਕਿਰਪਾ ਅੱਗ ਬਚਾਓ ਗਿਆ ਕਿੰਨੇ 파ਟੈਂਟਰ ਲੱਗੇ 파ਟੈਂਟਰ ਜੇ 2 ਲੱਗੇ ਜੀ ਸਰਪਜੀਤ ਸਿੰਘ ਜੀ ਇਹ ਆਪਣਾ ਇਹ ਬਿਜਲੀ ਮੈਕਨਿਕ ਕੰਮ ਕਰਦੇ ਆ ਇਥੇ ਜੇ ਹੀ ਹੈ ਜੀ ਅਜੈ ਸਾਬ ਕੀ ਗੱਲ ਹੋਈ ਹੈ ਜਿਹੜੀ ਅੱਗ ਲੱਗੀ ਹੈ ਇੱਥੇ ਉਹ ਜੋ ਜੋ ਲੋਡ ਆ ਆਦਰ ਹੈ ਤੇ ਤਾਰਾ ਉੱਪਰ ਲੋਡ ਆਦਰ ਹੈ ਸਾਡੇ ਨਾਲ ਹੀ 133 ਕੇਵੀ ਹੈਗਾ ਸਬਸਕ੍ਰਿਪਸ਼ਨ ਉਹਦੇ ਉੱਪਰੋਂ ਜੋਰ ਦੀ ਸਪਾਰਕ ਹੋਇਆ ਬਣੀ ਜੋਰ ਦੀ ਤੇ ਉਹ ਚੋਂ ਸਪਾਰਕ ਠੰਢ ਗਿਆ ਥੱਲੇ ਘਾਹ ਨੂੰ ਅੱਗ ਲੱਗੀ 133 ਕੇਵੀ ਤੇ ਫਿਰ ਉਧਰ ਹੋਣਾ ਸੰਭਵ ਨਹੀਂ ਹੈ ਸਾਰੀਆਂ ਗੱਡੀਆਂ ਸੀ ਐਂ ਦੀ ਮਗਾ ਕੇ ਤੇ ਉਹ ਵੀ ਥੱਲੇ ਘਾਹ ਸੁੱਕਾ ਸੀਗਾ ਤੇ ਬਤ ਸਾਰੀ ਅੱਗ ਲੱਗੀ ਸੀ ਤੇ ਪਰ ਫਾਇਰ ਬ੍ਰਿਗੇਡ ਪਰ ਅਧਿਕਾਰਦਾਰ ਸਾਨੂੰ ਆਪਲਾ ਨਹੀਂ ਚਾਹੁੰਦਾ ਕਿ ਅਸੀਂ ਦੋ ਦੋ ਆਪਣੇ ਬੋਲ ਰੱਖੇ ਨੇ ਸਮਰਸੀ ਵੱਲ ਦੇ ਅਸੀਂ ਦੋਵੇਂ ਬੋਲ ਚਾਗੇ ਪੈਪਾ ਲਾਗੇ ਤੇ ਪਾਣੀ ਪਿਝਾਤਾ ਸੀਗਾ ਪਰ ਫਿਰ ਵੀ ਅਸੀਂ ਕਿਉਂਕਿ ਜਿਹੜਾ ਫਾਇਰ ਬ੍ਰਿਗੇਡ ਆ ਇਹਨਾਂ ਕੋਲ ਨਾਲ ਕੈਮੀਕਲ ਹੁੰਦਾ ਜੀ ਇਹਨਾਂ ਨੇ ਸਾਰਾ ਕੈਮੀਕਲ ਪਾ ਕੇ ਸਾਰੀ ਅੱਗ ਤੇ ਆਪਾਂ ਕ ਕੀ ਲੱਗਦਾ ਕੋਈ ਵੱਡਾ ਹਾਸਾ ਹੋ ਸਕਦਾ ਸੀ ਜਿੱਦਾਂ ਇਹ ਖਰਾਬ ਪਏ ਨੇ ਇਹਨਾਂ ਵਿੱਚ ਤੇਲ ਵੀ ਹੁੰਦਾ ਏ ਤੇ ਨਹੀਂ ਇਹ ਅਸੀਂ ਜੋ ਵੀ ਗੱਡੇ ਇਹਨਾਂ ਨੂੰ ਜੀ ਅਸੀਂ ਪਾਣੀ ਚ ਭੋਗ ਰੱਖ ਗਏ ਉਹ ਜਿਹੜਾ 3-4 ਮਹੀਨੇ ਆ ਨਾ ਇਨਾ ਚਿਰ ਟੈਂਪਰੇਚਰ ਵਿੱਚ ਉਹ ਵਧਦਾ ਹੈ ਖਤਰਾ ਹੁੰਦਾ ਹੈ ਪਰ ਨਾਲ ਸਾਨੂੰ ਹਦਾਇਤ ਵੀ ਹੁੰਦੀਆਂ ਵੀ ਕਿ ਜਿਹੜੀ ਜਗਾ ਵਾ ਗਿੱਲੀ ਕਰਕੇ ਰੱਖਣੀ ਹੈ ਅਸੀਂ ਜਿਹੜਾ ਸੱਲੋਂ ਗਿੱਲੀ ਇਹ ਪਛਾਤਾ ਹੀ ਹੋਇਆ ਵਾ ਵੀ ਜਿਹੜਾ ਸਾਰੀ ਥੱਲੋਂ ਗਿੱਲੀ ਸੀ ਨਹੀਂ ਲੱਗਦਾ ਨਹੀਂ ਕਿ ਨਾ ਆਮ ਵੱਡਾ ਹਾਸਾ ਟੱਲਿਆ ਵਾ ਇੱਥੇ ਜਿੱਦਾਂ ਸਮਾਨ ਵੇਖੋ ਕਿਦਾਂ ਪਿਆ ਵਾ ਆਪਣਾ ਗਵਾੜ ਦਾ ਹਾਸਾ ਹੋ ਸਕਦਾ ਸੀ ਜੇ ਅਗਰ ਨਹੀਂ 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 ਹਾਸਾ ਤਾਂ ਕਰਾਂ ਜਿਹੜੀਆਂ ਜਿਹ ਹਾਸਤਾ ਹੁੰਦਾ ਸੀ ਆਪਾਂ ਉਹ ਜਰੀਆ ਸਰਕਾਰੋਂ ਜੋ ਕਾਸ਼ਨ ਜਪੂਰ ਕੇ ਨਾ ਕੀਤੇ ਜਾਂਦੇ ਸਾਡੇ ਕੋਲ ਸਾਰੇ ਜਿਵੇਂ ਅੱਗ ਬੁਝਾਊ ਚੰਤਰ ਨੇ ਸਿਲੰਡਰ ਸਾਰੇ ਹੈਗੇ ਸੀ ਨਾ ਸਾਰੇ ਸਾਡੇ ਕੋਲ ਇਹ ਸਾਡੇ ਆਪਣਾ ਸਟੋਰ ਨਾਲ ਹੀ ਹੈ ਸਾਰਾ ਸਾਡਾ ਸਟਾਫ ਆ ਆਪਣੇ ਹਰ ਵੀ 5-5 ਬੰਦੇ ਨੇ ਮਿੰਟੋ ਮੇਟਰੀ ਸੀ ਇਹ ਪਾਈ ਟੈਂਡਰ ਲੱਗੇ ਆ ਦਿੱਤੇ ਕਾਬੂ ਪਾਤੇ ਤੇ ਬਸ ਦੇ ਦੋ ਹੀ ਘੜੀਆਂ ਜੀ ਹਾਂ ਜੀ ਹੁਣ ਦਿੱਤੀ ਕਾਬੂ ਚ ਹੈ ਜੀ ਹਾਂਜੀ ਹਾਂਜੀ ਅੱਗ ਲੱਗੀ ਨਾ ਹੁਣ ਜਦੋਂ ਉੱਪਰ ਜਦੋਂ ਸਫਾਰ ਹੋਣਾ ਥੱਲੇ ਜਦੋਂ ਚੰਗਾਰੇ ਡਿਗੇ ਆ ਉਹਦੇ ਬਾਅਦ ਥੱਲੇ ਆ ਕੇ ਲਾ ਕੇ ਸੀਗੇ ਪਰ ਉਸੇ ਵੇਲੇ ਫੋਰੀ ਤੋਂ ਆਪਾਂ ਕਾਬੂ ਪਾ ਗਏ ਜੀ